Pakistan ਦੀ ਮੈਂ ਗੱਲ ਕਰਾਂ, ਤੁਸੀਂ ਜਾ ਕੇ ਵੀ ਆਏ ਹੋ, ਤਾਂ ਕਿਵੇਂ ਦਾ ਸੀਗਾ ਐਕਸਪੀਰੀਅੰਸ?
ਬਹੁਤ ਵਧੀਆ ਹੈ, ਬਸ ਇੱਕ ਲਕੀਰ ਦਾ ਫਰਕ ਹੈ। ਆਪਣੇ ਵਰਗੇ ਲੋਕ ਨੇ, ਆਪਣੇ ਨਾਲੋਂ ਵਧੀਆ ਨੇ। ਮੈਂ ਤਾਂ ਕਹਿਣਾ ਹੁੰਦਾ ਨਾ ਵੀ ਉਹ ਲੋਕ ਚੰਗੇ ਨੇ। ਆਪਣੇ ਕੋਲੇ ਕਿਸੇ ਨੂੰ 10 ਮਿੰਟ ਦਾ ਟਾਈਮ ਨਹੀਂ ਕੋਈ ਦੇ ਸਕਦਾ। ਉਹ ਤਿੰਨ ਤਿੰਨ ਚਾਰ ਚਾਰ ਦਿਨ ਦੋ ਦੋ ਗੱਡੀਆਂ ਦੇ ਕੇ ਰੱਖਦੇ ਤੇ ਸਾਨੂੰ 10-10 ਦਿਨ ਸਾਡੇ ਨਾਲ ਰਹੇ ਔਰ ਅਸੀਂ ਖਵਾ ਖਵਾ ਕੇ ਸਾਨੂੰ ਐ ਤੀ ਉੱਥੇ ਵੀ ਅਸੀਂ ਤਾਂ ਖਾ ਕੇ ਮਰਨ ਆਏ ਆ। ਉੱਥੇ ਅਸੀਂ ਪਹਿਲ ਸਵੇਰੇ ਖਵਾਤਾ, ਫੇਰ ਖਵਾਤਾ, ਫੇਰ ਖਵਾਤਾ। ਮਾੜੇ ਤੋਂ ਮਾੜਾ ਬੰਦਾ ਵੀ ਇਹ ਕਹਿੰਦਾ ਸੀ, "ਸਰਦਾਰ ਜੀ, ਤੁਹਾਡੀ ਕੀ ਖਿਦਮਤ ਕਰੀਏ?" ਉਹ ਚੰਗੇ ਲੋਕ ਨੇ। ਸਾਡੇ ਮੀਡੀਆ ਦੇ ਵਿੱਚ ਸਾਡੇ ਸਿਆਸਤਦਾਨਾਂ ਨੇ ਉਹਨਾਂ ਨੂੰ ਮਾੜਾ ਕਿਹਾ ਹਨਾ, ਤੇ ਫਿਲਮਾਂ ਦੇ ਵਿੱਚ ਮਾੜਾ ਕਹਿੰਦੇ ਨੇ, ਬਟ ਪਾਕਿਸਤਾਨ ਇਹੋ ਜਿਹਾ ਨਹੀਂ ਹੈਗਾ, ਬਹੁਤ ਵਧੀਆ ਲੋਕ ਨੇ।
ਕੀ ਫਰਕ ਹੈ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਵਿੱਚ, ਜਿਹੜਾ ਤੁਸੀਂ ਉੱਥੇ ਜਾ ਕੇ ਦੇਖਿਆ ਹੋਵੇ?
ਮੌਸਮ ਵੀ ਸਾਂਝੇ ਨੇ, ਹਵਾ ਸਾਂਝੀ ਹੈ, ਸੂਰਜ ਸਾਂਝਾ ਹੈ, ਚੰਦਰਮਾ ਸਾਂਝਾ ਹੈ, ਸਭ ਕੁਝ ਇੱਕੋ ਹੈ। ਤੇ ਉਹੀ ਮੌਸਮ ਨੇ, ਧੁੰਦ ਉਰੇ ਪੈਂਦੀ ਹੈ, ਧੁੰਦ ਉੱਥੇ ਪੈਂਦੀ ਹੈ। ਸੇਮ ਚੀਜ਼ ਹੈ, ਸੇਮ ਹੈਗਾ ਨਾ। ਬਸ ਆਹ ਸਾਡੇ ਧਰਮਾਂ ਨੇ, ਜਿਹੜੇ ਧਰਮ ਦੇ ਠੇਕੇਦਾਰਾਂ ਨੇ ਦੋ ਮੁਲਕ ਦੇ ਟੋਟੇ ਕਰਤੇ। ਨਾ ਤਾਂ ਕੋਈ ਜਿਨਾਹ ਦਾ ਮਰਿਆ ਸੀ, ਨਾ ਨਹਿਰੂ ਦਾ ਮਰਿਆ ਸੀ, ਮਰੇ ਤੀ ਤਾਂ ਆਪਾਂ। ਬਸ ਸਿਰਫ ਪੰਜਾਬ ਵੰਡਿਆ ਗਿਆ, ਪੰਜਾਬ ਨੂੰ ਛੋਟਾ ਕੀਤਾ ਗਿਆ, ਹੋਰ ਕੁਝ ਨਹੀਂ।
ਇੱਕ ਲਕੀਰ ਦਾ ਫਰਕ ਹੈ ਸਿਰਫ, ਜਿਵੇਂ
ਲਕੀਰ ਦਾ ਫਰਕ ਹੈ, ਬਿਲਕੁਲ ਜੀ, ਬਿਲਕੁਲ।
ਉੱਥੇ ਇੰਡਸਟਰੀ, ਇਹ ਪੰਜਾਬ ਦੀ ਇੰਡਸਟਰੀ ਦਾ ਕਿੰਨਾ ਕ੍ਰੇਜ਼ ਦੇਖਣ ਨੂੰ ਮਿਲਿਆ ਤੁਹਾਨੂੰ?
ਇੱਧਰ ਆਪਣੀ ਫਿਲਮਾਂ ਦੇਖਦੇ ਨੇ ਉਹ, ਆਪਣੀ ਗਾਣੇ ਸੁਣਦੇ ਨੇ। ਸਿੱਧੂ ਮੂਸੇਵਾਲੇ ਦਾ ਬੱਚੇ ਬੱਚੇ ਨੂੰ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ। ਮੇਰੇ ਨਾਲ ਮੁੰਡਾ ਸੀਗਾ, ਉਹਦਾ ਪਿੰਡ ਉਧਰ ਹੈ, ਮੂਸੇ ਦੇ ਕੋਲੇ ਆ। ਉਹਨੂੰ ਐ ਦੇਖਦੇ ਤੇ ਵੀ ਹੈ ਤੂੰ ਸਿੱਧੂ ਮੂਸੇਵਾਲੇ ਦੇ ਪਿੰਡੋਂ ਆ। ਤੇ ਜਾਣੀ ਕਿ ਵੀ ਐ ਸਮਝ ਲਓ ਵੀ ਸਾਰਾ ਆਪਣਾ ਆਪਣਾ ਇਸ ਨੂੰ ਲਾਈਕ ਕਰਦੇ ਆ ਫਿਲਮਾਂ ਨੂੰ। ਸਾਨੂੰ ਵੀ ਕਹਿੰਦੇ ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ 'ਚ ਬਹਿ ਕੇ ਵੇਖਦੇ ਆ।
Pakistan ਦੀ ਮੈਂ ਗੱਲ ਕਰਾਂ, ਤੁਸੀਂ ਜਾ ਕੇ ਵੀ ਆਏ ਹੋ, ਤਾਂ ਕਿਵੇਂ ਦਾ ਸੀਗਾ ਐਕਸਪੀਰੀਅੰਸ?
ਬਹੁਤ ਵਧੀਆ ਹੈ, ਬਸ ਇੱਕ ਲਕੀਰ ਦਾ ਫਰਕ ਹੈ। ਆਪਣੇ ਵਰਗੇ ਲੋਕ ਨੇ, ਆਪਣੇ ਨਾਲੋਂ ਵਧੀਆ ਨੇ। ਮੈਂ ਤਾਂ ਕਹਿਣਾ ਹੁੰਦਾ ਨਾ ਵੀ ਉਹ ਲੋਕ ਚੰਗੇ ਨੇ। ਆਪਣੇ ਕੋਲੇ ਕਿਸੇ ਨੂੰ 10 ਮਿੰਟ ਦਾ ਟਾਈਮ ਨਹੀਂ ਕੋਈ ਦੇ ਸਕਦਾ। ਉਹ ਤਿੰਨ ਤਿੰਨ ਚਾਰ ਚਾਰ ਦਿਨ ਦੋ ਦੋ ਗੱਡੀਆਂ ਦੇ ਕੇ ਰੱਖਦੇ ਤੇ ਸਾਨੂੰ 10-10 ਦਿਨ ਸਾਡੇ ਨਾਲ ਰਹੇ ਔਰ ਅਸੀਂ ਖਵਾ ਖਵਾ ਕੇ ਸਾਨੂੰ ਐ ਤੀ ਉੱਥੇ ਵੀ ਅਸੀਂ ਤਾਂ ਖਾ ਕੇ ਮਰਨ ਆਏ ਆ। ਉੱਥੇ ਅਸੀਂ ਪਹਿਲ ਸਵੇਰੇ ਖਵਾਤਾ, ਫੇਰ ਖਵਾਤਾ, ਫੇਰ ਖਵਾਤਾ। ਮਾੜੇ ਤੋਂ ਮਾੜਾ ਬੰਦਾ ਵੀ ਇਹ ਕਹਿੰਦਾ ਸੀ, "ਸਰਦਾਰ ਜੀ, ਤੁਹਾਡੀ ਕੀ ਖਿਦਮਤ ਕਰੀਏ?" ਉਹ ਚੰਗੇ ਲੋਕ ਨੇ। ਸਾਡੇ ਮੀਡੀਆ ਦੇ ਵਿੱਚ ਸਾਡੇ ਸਿਆਸਤਦਾਨਾਂ ਨੇ ਉਹਨਾਂ ਨੂੰ ਮਾੜਾ ਕਿਹਾ ਹਨਾ, ਤੇ ਫਿਲਮਾਂ ਦੇ ਵਿੱਚ ਮਾੜਾ ਕਹਿੰਦੇ ਨੇ, ਬਟ ਪਾਕਿਸਤਾਨ ਇਹੋ ਜਿਹਾ ਨਹੀਂ ਹੈਗਾ, ਬਹੁਤ ਵਧੀਆ ਲੋਕ ਨੇ।
ਕੀ ਫਰਕ ਹੈ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਵਿੱਚ, ਜਿਹੜਾ ਤੁਸੀਂ ਉੱਥੇ ਜਾ ਕੇ ਦੇਖਿਆ ਹੋਵੇ?
ਮੌਸਮ ਵੀ ਸਾਂਝੇ ਨੇ, ਹਵਾ ਸਾਂਝੀ ਹੈ, ਸੂਰਜ ਸਾਂਝਾ ਹੈ, ਚੰਦਰਮਾ ਸਾਂਝਾ ਹੈ, ਸਭ ਕੁਝ ਇੱਕੋ ਹੈ। ਤੇ ਉਹੀ ਮੌਸਮ ਨੇ, ਧੁੰਦ ਉਰੇ ਪੈਂਦੀ ਹੈ, ਧੁੰਦ ਉੱਥੇ ਪੈਂਦੀ ਹੈ। ਸੇਮ ਚੀਜ਼ ਹੈ, ਸੇਮ ਹੈਗਾ ਨਾ। ਬਸ ਆਹ ਸਾਡੇ ਧਰਮਾਂ ਨੇ, ਜਿਹੜੇ ਧਰਮ ਦੇ ਠੇਕੇਦਾਰਾਂ ਨੇ ਦੋ ਮੁਲਕ ਦੇ ਟੋਟੇ ਕਰਤੇ। ਨਾ ਤਾਂ ਕੋਈ ਜਿਨਾਹ ਦਾ ਮਰਿਆ ਸੀ, ਨਾ ਨਹਿਰੂ ਦਾ ਮਰਿਆ ਸੀ, ਮਰੇ ਤੀ ਤਾਂ ਆਪਾਂ। ਬਸ ਸਿਰਫ ਪੰਜਾਬ ਵੰਡਿਆ ਗਿਆ, ਪੰਜਾਬ ਨੂੰ ਛੋਟਾ ਕੀਤਾ ਗਿਆ, ਹੋਰ ਕੁਝ ਨਹੀਂ।
ਇੱਕ ਲਕੀਰ ਦਾ ਫਰਕ ਹੈ ਸਿਰਫ ਜਿਵੇਂ ਤੇ ਉੱਥੇ ਇੰਡਸਟਰੀ, ਇਹ ਪੰਜਾਬ ਦੀ ਇੰਡਸਟਰੀ ਦਾ ਕਿੰਨਾ ਕਰੇਜ਼ ਦੇਖਣ ਨੂੰ ਮਿਲਿਆ ਤੁਹਾਨੂੰ?
ਇੱਕ ਲਕੀਰ ਦਾ ਫਰਕ ਹੈ, ਬਿਲਕੁਲ ਜੀ, ਬਿਲਕੁਲ। ਕਰੇਜ਼ ਹੈ। ਇੱਧਰ ਆਪਣੀ ਫਿਲਮਾਂ ਦੇਖਦੇ ਨੇ ਉਹ, ਆਪਣੀ ਗਾਣੇ ਸੁਣਦੇ ਨੇ। ਸਿੱਧੂ ਮੂਸੇਵਾਲੇ ਦਾ ਬੱਚੇ ਬੱਚੇ ਨੂੰ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ। ਮੇਰੇ ਨਾਲ ਮੁੰਡਾ ਸੀਗਾ, ਉਹਦਾ ਪਿੰਡ ਉਧਰ ਹੈ, ਮੂਸੇ ਦੇ ਕੋਲੇ ਆ। ਉਹ ਉਹਨੂੰ ਐ ਦੇਖਦੇ ਤੇ ਵੀ ਹੈ ਤੂੰ ਸਿੱਧੂ ਮੂਸੇਵਾਲੇ ਦੇ ਪਿੰਡੋਂ ਆ। ਤੇ ਜਾਣੀ ਕਿ ਵੀ ਐ ਸਮਝ ਲਓ ਵੀ ਸਾਰਾ ਆਪਣਾ ਆਪਣਾ ਇਸ ਨੂੰ ਲਾਈਕ ਕਰਦੇ ਆ ਫਿਲਮਾਂ ਨੂੰ। ਸਾਨੂੰ ਵੀ ਕਹਿੰਦੇ ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ 'ਚ ਬਹਿ ਕੇ ਵੇਖਦੇ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।